ਹਾਂਜੀ ਸਾਰਾ ਜੀ ਜਿਹੜਾ ਇੱਥੇ ਸਨਾ ਹੋਇਆ ਵਾ ਜੀ ਕੀ ਗੱਲ ਹੈਗੀ ਸਾਰ ਇੱਥੇ ਢਿਲਵਾ ਪੰਜਾਬ ਸਰਕਾਰ ਵੱਲੋਂ ਜ਼ੁਰਮਦਿ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਗਈ ਹੈ ਜੇ ਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਦੋ ਹਾਰਡਨ ਟਿਟਾ ਖਵਾ ਕਰਨ ਵਾਲੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਅਰਸ਼ਟ ਕੀਤਾ ਗਿਆ ਪਿਛਲੇ ਕੁਝ ਦਿਨਾਂ ਦੇ ਵਿੱਚ ਹਾ ਪੱਤ ਸਿੰਘਾ ਤਲਵੰਦੀ ਚੌਧਰੀਆਂ ਸਦਰ ਕਪੂਰਥਲਾ ਏਰੀਆ ਦੇ ਵਿੱਚ ਕੁਝ ਪਿਸਟੋਲ ਦੀ ਮੌਕਾ ਤੇ ਕੋ ਕਰਨ ਦੀ ਲੁਟਾ ਕਰਨ ਦੀ ਵਾਰਦਾਤਾ ਲਗਾਤਾਰ ਜਿਹੜੀ ਅੰਜਾਮ ਦਿੱਤੀ ਜਾ ਰਹੀ ਹੈ ਤੇ ਬੋਲੂ ਫੋਲੋ ਕਰਦੇ ਹੋਏ ਦੋਸ਼ੀਆਂ ਦੀ ਜਿਹੜੀ شناخت ਕੀਤੀ ਗਈ ਦੋਸ਼ੀ ਜਿਹੜੇ ਲਾਖ ਸਿੰਘ ਤੇ ਜੋਗਾ ਸਿੰਘ ਆ ਇਹ ਲਾਟੀਆਂਵਾਲ ਪਿੰਡ ਦੇ ਰਹਿਣ ਵਾਲੇ ਹੈਗੇ شناخت ਹੋ ਗਈ ਸੀ ਸਾਡੀ ਜਿਹੜੀ ਸੀਆਈਏ ਵੀ ਵਕਫ ਵਕੀਮਾ ਇਹ ਦੋਸ਼ੀ ਦੇ ਪਿੱਛੇ ਲਗਾਤਾਰ ਹੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀ ਕੱਲ ਸਾਨੂੰ ਬੜੀ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਹੋ ਸਕਦਾ ਹੈਗਾ ਕਿ ਆ ਦੋਸ਼ੀ ਤਿਲਵਾ ਏਰੀਆ ਚ ਰਾਤ ਨੂੰ ਜਿਹੜਾ ਕੋਈ ਵਾਰਦਾਤ ਕਰਨ ਦੀ ਖੁਮਰੇ ਹਨ ਇਮੀਡੀਏਟਲੀ ਇਨਫੋਰਮੇਸ਼ਨ ਦੇ ਆਧਾਰ ਤੇ ਸੀਜੀਆੀ ਟੀਮਾਂ ਜਿਹੜੀ ਤਿਲਵਾ ਦੇ ਏਰੀਆ ਦੇ ਵਿੱਚ ਡਿਪਲੋਏ ਕੀਤੀਆਂ ਗਈਆਂ ਗਸ਼ਤ ਦੌਰਾਨ ਉਹਨਾਂ ਨੂੰ ਜਿਹੜਾ ਸੜਕ ਦੇ ਉੱਤੇ ਇੱਕ ਮੋਟਰਸਾਈਕਲ ਆਂਦਾ ਹੋਇਆ ਦਿਖਿਆ ਜਿਹਨੂੰ ਜੀਟੀਐਨ ਰੋਕਣ ਦਾ ਜਿਹੜਾ ਇਸ਼ਾਰਾ ਕੀਤਾ ਰੋਕਣ ਦਾ ਇਸ਼ਾਰਾ ਮੋਟਰਸਾਈਕਲ ਨੂੰ ਭੌਂਣ ਵੇਲੇ ਉਹਨਾਂ ਨੇ ਪੁਲਿਸ ਫਾਟੀ ਤੇ ਸਿੱਧਾ ਜਿਹੜਾ ਫਾਇਰ ਕਰਤਾ ਦੋਵਾਂ ਨੇ ਜਿਹਦੇ ਉੱਤੇ ਪੁਲਿਸ ਮੁਲਾਜ਼ਮਾ ਨੇ ਆਪਣੀ ਆਤਮ ਰੱਖਿਆ ਦੇ ਵਿੱਚ ਜਵਾਬੀ ਫਾਇਰ ਕੀਤਾ ਜੋ ਜਵਾਬੀ ਫਾਇਰ ਦੋਵੇਂ ਜਿਹੜੇ ਦੋਸ਼ੀਆਂ ਨੂੰ ਲੱਗਿਆ ਹੈਗਾ ਇਹ ਕੀ ਕੀ ਸਰ ਬਰਾਮਦ ਹੋਇਆ ਜੀ ਉਹਨਾਂ ਇਹ ਦੋਸ਼ੀਆਂ ਕੋਲੋਂ ਸਾਨੂੰ ਦੋ ਪਿਸਤੌਲ ਦੇ ਸੀ 7.65 ਐਮਐਮ ਤੇ ਤਿੰਨ ਜਿੰਦਾ ਰੌਂਡ ਜਿਹੜੇ ਬਰਾਮਦ ਹੋਏ ਹੈ ਤੇ ਇੱਕ ਮੋਟਰਸਾਈਕਲ ਵੀ ਜਿਹੜਾ ਇਹਨਾਂ ਤੋਂ ਬਗੈਰ ਨੰਬਰ ਪਲੇਟ ਸਾਨੂੰ ਬਰਾਮਦ ਹੋਇਆ ਹੈ ਇਨਾਂ ਦੀ ਜਿਹੜੀ ਪੜਤਾਲ ਅਸੀਂ ਕੀਤੀ ਹੈ ਤੇ ਇਹਨਾਂ ਤੇ 6 ਤੋਂ ਵੱਧ ਮੁਕਦਮੇ ਜਿਹੜੇ ਲੁੱਟਾ ਖਵਾਦੇ ਜਿਹੜਾ ਵੈਪਨ ਦੀ ਨੋਕ ਤੇ ਤੇ ਹੋਰ سنگੀਨ ਮੁਕਦਮੇ ਵੀ ਜਿਹੜੇ ਦਰਜ ਹਨ ਦੋਸ਼ੀਆਂ ਦੀ ਹੁਣ ਜਿਹੜੇ ਇਹਨਾਂ ਦੀ ਅਰੈਸਟ ਜਿਹੜੀ ਕੀਤੀ ਗਈ ਹੈ ਇਹਨਾਂ ਨੂੰ ਅਜਮਾਨੀ ਅਦਾਲਤ 'ਚ ਪੇਸ਼ ਕਰਕੇ ਜਿਹੜਾ ਅਸੀਂ ਪੁਲਿਸ ਰਿਮਾਂਡ ਦਵਾਂਗੇ ਉਮੀਦ ਹੈ ਕਿ ਹੋਰ ਵੀ ਜਿਹੜੀ سنگੀਨ ਵਾਰਦਾਤਾ ਜਿਹੜੀ ਹੈ ਉਹ ਜ਼ਿਲ੍ਹੇ ਦੇ ਵਿੱਚ ਪੇਸ ਹੋਣੀ ਹੈ ਦੋਚੀ ਹਸਪਤਾਲ ਐਡਮਿਟ ਹੈ ਜੀ ਦੋਸ਼ੀ ਇਸ ਵੇਲੇ ਸਿਵਲ ਹਸਪਤਾਲ 'ਚ ਐਡਮਿਟ ਕਰਾਏ ਗਏ ਹਨ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਥੈਂਕ ਯੂ ਸਰ